Hoshiarpur Congress ਵੱਲੋਂ ਨਵਜੋਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਦਾ ਐਲਾਨ ਕੀਤਾ ਗਿਆ।
ਇਹ ਇੱਧਰ ਕਿੱਥੇ ਲਾਣਾ?
ਕੀਤੀ ਗਈ ਪ੍ਰੈਸ ਕਾਨਫਰੰਸ।
ਲਓ ਲਓ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰੇ ਹੁਸ਼ਿਆਰਪੁਰ ਪ੍ਰੈਸ ਐਸੋਸੀਏਸ਼ਨ ਦੇ ਵੀਰ, ਮੇਰੀਆਂ ਭੈਣਾਂ ਇੱਥੇ ਆਏ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਧੰਨਵਾਦ ਦੇ ਨਾਲ ਹੀ ਤੁਹਾਨੂੰ ਇਹ ਸਾਰਿਆਂ ਨੂੰ ਹੱਥ ਜੋੜ ਕੇ ਵਿਸ਼ਵਜੀਤ ਅਹ ਵਿਸ਼ਵਾਨਾਥ ਬੰਟੀ ਜੀ ਵੱਲੋਂ ਅਪੀਲ ਹੈ ਕਿ ਸਾਡੀ ਜਿਹੜੀ ਨੌਂ ਤਰੀਕ ਨੂੰ ਪੰਜਾਬ ਲੈਵਲ ਦੀ ਰੈਲੀ ਜਿਹੜੀ ਹੁਸ਼ਿਆਰਪੁਰ ਵਿੱਚ ਹੋ ਰਹੀ ਹੈ ਔਰ ਪੂਰੇ ਦੇਸ਼ ਦੀ ਸ਼ਾਨ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਉਸ ਰੈਲੀ ਨੂੰ ਸੰਬੋਧਨ ਕਰਨ ਵਾਸਤੇ ਹੁਸ਼ਿਆਰਪੁਰ ਵਿੱਚ ਵਿਖੇ ਆ ਰਹੇ ਹਨ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਤੁਸੀਂ ਵੀ ਵੱਧ ਚੜ੍ਹ ਕੇ ਇਸ ਰੈਲੀ ਦੇ ਵਿੱਚ ਸਾਡਾ ਸਹਿਯੋਗ ਕਰਕੇ ਇਸ ਰੈਲੀ ਨੂੰ ਕਾਮਯਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇ। ਔਰ ਇਸ ਦੇ ਨਾਲ ਹੀ ਮੈਂ ਇਹ ਵੀ ਇਸ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਸਿਰਫ ਔਰ ਸਿਰਫ ਕਾਂਗਰਸ ਦੀ ਰੈਲੀ ਆ ਔਰ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ, ਜੋ ਕਿ ਤੁਸੀਂ ਸਾਰੇ ਜਾਣਦੇ ਹੀ ਆ ਕਿ ਪਿਛਲੇ ਲਗਭਗ ਕੋਈ ਦੋ ਸਾਲ ਦਾ ਅਰਸਾ ਹੋ ਗਿਆ, ਕਾਂਗਰਸ ਹੁਸ਼ਿਆਰਪੁਰ ਦੇ ਵਿੱਚ ਜੋ ਸਿਆਸੀ ਹਾਲਾਤ ਆ, ਉਹ ਇੱਕ ਲਵਾਰਸ ਦੇ ਤਰ੍ਹਾਂ ਦੀ ਕਾਂਗਰਸ ਹੋਈ ਪਈ ਆ। ਕਾਂਗਰਸ ਨੂੰ ਥੋੜਾ ਬੂਸਟ ਕਰਨ ਵਾਸਤੇ, ਥੋੜਾ ਉੱਪਰ ਚੱਕਣ ਵਾਸਤੇ ਇਹ ਰੈਲੀ ਕਰ ਰਹੇ ਆ ਔਰ ਬਿਨਾਂ ਕਿਸੇ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰੇ ਲੀਡਰਾਂ ਨੂੰ, ਸਾਰੇ ਜਿੰਨੇ ਸਤਿਕਾਰਯੋਗ ਸਾਡੇ ਸੀਨੀਅਰ ਲੀਡਰਸ਼ਿਪ ਹੈਗੀ ਆ ਜਾਂ ਲੋਕਲ ਹੁਸ਼ਿਆਰਪੁਰ ਦੀ ਲੀਡਰਸ਼ਿਪ ਹੈਗੀ ਆ, ਉਹਨਾਂ ਸਾਰਿਆਂ ਨੂੰ ਇਹਦੇ ਵਾਸਤੇ ਅਸੀਂ ਨਿਮੰਤਰਣ ਦੇਣਾ ਔਰ ਮੈਂ ਆਸ ਕਰਦਾ ਕਿ ਉਹ ਸਾਰੇ ਇਸ ਰੈਲੀ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਨਗੇ ਔਰ ਇਸ ਰੈਲੀ ਨੂੰ ਅਸੀਂ ਸਾਰੇ ਸਤਾਰਾਂ ਕੌਂਸਲਰ ਔਰ ਹੋਰ ਵੀ ਜਿੰਨੇ ਸਾਡੇ ਅਹੁਦੇਦਾਰ ਸਾਹਿਬਾਨ ਹੈਗੇ, ਰਲ ਮਿਲ ਕੇ ਕਾਮਯਾਬ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਪ੍ਰੈਸ ਦੇ ਸਾਥੀ ਇੱਥੇ ਆਏ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਸੀਂ। ਮੈਂ ਜ਼ਿਲ੍ਹਾ ਇੰਟਕ ਦਾ ਪ੍ਰਧਾਨ ਅਸ਼ਵਨੀ ਸ਼ਰਮਾ ਬੋਲ ਰਿਹਾ ਜੀ। ਸਾਨੂੰ ਕਾਂਗਰਸ ਕਮੇਟੀ ਵੱਲੋਂ, ਸਾਡੇ ਜਿਹੜੇ ਕਾਂਗਰਸ ਦੇ ਸੀਨੀਅਰ ਵਾਈਸ ਪ੍ਰਧਾਨ ਆ ਵਿਸ਼ਵਨਾਥ ਜੀ, ਇਹਨਾਂ ਵੱਲੋਂ ਨਿਯੋਤਾ ਮਿਲਿਆ ਸੀਗਾ ਕਿ ਅਸੀਂ ਇੱਕ ਇੱਥੇ ਰੈਲੀ ਕਰਨੀ ਆ ਜਿਹਦੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਆ ਰਹੇ ਆ। ਇੰਟਕ ਜਿਹੜੀ ਹੈਗੀ ਆ, ਇੱਕ ਮਤਲਬ ਕਾਂਗਰਸ ਦਾ ਬਹੁਤ ਹੀ ਇੰਪੋਰਟੈਂਟ ਅੰਗ ਆ ਔਰ ਹੁਸ਼ਿਆਰਪੁਰ ਦੇ ਵਿੱਚ ਇੰਟਕ ਕਾਫੀ ਮਜ਼ਬੂਤ ਵੀ ਹੈ ਔਰ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿੱਦਾਂ ਇੰਟਕ ਮਜ਼ਬੂਤ ਹੋ ਰਹੀ ਹੈ, ਉੱਦਾਂ ਕਾਂਗਰਸ ਵੀ ਮਜ਼ਬੂਤ ਹੋਵੇ। ਇਸ ਲਈ ਅਸੀਂ ਸਾਰੇ ਜਿੰਨੇ ਸਾਡੇ ਕਾਂਗਰਸ ਦੇ ਵੱਡੇ ਲੀਡਰ ਆ, ਜ਼ਿਲ੍ਹੇ ਦੇ ਲੀਡਰ ਆ, ਸਾਰਿਆਂ ਨੂੰ ਇਹ ਅਪੀਲ ਕਰਾਂਗੇ ਕਿ ਜੇ ਬੰਟੀ ਭਾਜੀ ਨੇ ਰੈਲੀ ਕਰਵਾਉਣ ਦੀ ਸੋਚੀ ਹੈਗੀ ਆ ਤੇ ਸਾਰੇ ਜਣੇ ਰਲ ਮਿਲ ਕੇ ਆਓ ਤੇ ਜਿਹੜੀ ਕਾਂਗਰਸ ਬਿਖਰੀ ਹੋਈ ਆ, ਉਹਨੂੰ ਆਪਾਂ ਇਕੱਠਾ ਕਰਕੇ ਇੱਕ ਮੰਚ ਤੇ ਲਿਆ ਕੇ ਇੱਕ ਵਧੀਆ ਢੰਗ ਨਾਲ, ਕਿਉਂਕਿ ਹੁਸ਼ਿਆਰਪੁਰ ਦੀ ਕਾਂਗਰਸ ਬਹੁਤ ਮਜ਼ਬੂਤ ਕਾਂਗਰਸ ਸੀਗੀ, ਜਿਹੜੀ ਕਿ ਹੁਣ ਥੋੜਾ ਜਿਹਾ ਬਿਖਰਾਵ 'ਚ ਆ, ਉਹਨੂੰ ਆਪਾਂ ਇਕੱਠੇ ਕਰਕੇ ਇੱਕ ਮਜ- ਅੱਗੇ ਜਿਹੜਾ ਇਲੈਕਸ਼ਨ ਆ ਰਿਹਾ ਚੌਵੀ ਦਾ, ਉਹਦੇ ਲਈ ਇੱਕ ਮਜ਼ਬੂਤ ਤਰ੍ਹਾਂ ਨਾਲ ਅਸੀਂ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰੀਏ।
ਨੌਂ ਤਰੀਕ ਨੂੰ ਦਿਨ ਮੰਗਲਵਾਰ ਹਰਿਆਣਾ ਰੋਡ ਬੋੜੀ ਬਾਬਾ ਭੰਡਾਰੀ ਦੇ ਉੱਤੇ ਇੱਕ ਵਜੇ Hoshiarpur Congress ਵੱਲੋਂ ਅਸੀਂ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਸੀਨੀਅਰ ਲੀਡਰ ਨੂੰ ਬੁਲਾ ਕੇ ਇੱਕ ਵੱਡੀ ਰੈਲੀ ਕਰਾ ਰਹੇ ਹਾਂ। ਮੇਰੀ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ, ਕਾਂਗਰਸੀ ਵੀਰਾਂ ਨੂੰ, ਸੀਨੀਅਰ ਲੀਡਰਾਂ ਨੂੰ ਤੇ ਵਰਕਰਾਂ ਨੂੰ ਬੇਨਤੀ ਹੈ ਕਿ ਇਸ ਰੈਲੀ ਦੇ ਵਿੱਚ ਪਹੁੰਚ ਕੇ ਇਸ ਰੈਲੀ ਦੀ ਰੌਣਕ ਨੂੰ ਵਧਾਈਏ ਔਰ ਕਾਂਗਰਸ ਨੂੰ ਮਜ਼ਬੂਤ ਕਰੀਏ।
ਕੁਝ ਲੋਕਾਂ ਦੇ ਵਿੱਚ ਇਹ ਵੀ ਧਾਰਨਾ ਹੈ ਵੀ ਕਿਤੇ ਨਾ ਕਿਤੇ ਇਹ ਦੂਜਾ ਧੜਾ ਅਹ, ਸਿੱਧੂ ਸਾਹਿਬ ਬਣਾਉਣ ਜਾ ਰਹੇ ਪੰਜਾਬ ਵਿੱਚ। ਤੁਹਾਨੂੰ ਲੱਗਦਾ ਇਸ ਚੀਜ਼ ਨੂੰ ਉਹਨਾਂ ਨੂੰ ਤੁਸੀਂ ਕਿੱਦਾਂ?
ਇਹ ਕੋਈ ਧੜਾ ਨਹੀਂ ਹੈ ਜੀ, ਕਾਂਗਰਸ ਪਾਰਟੀ ਆ। ਹੁਣ ਬੀਜੇਪੀ ਵਾਲੇ ਜਾਂ ਅਕਾਲੀ ਕਿਤੇ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਚਲੇ ਜਾਂਦਾ, ਕਿਤੇ ਨਵਜੋਤ ਔਰ ਦੂਜਾ ਚਲੇ ਜਾਂਦਾ ਮਜੀਠੀਆ, ਤੇ ਉਹ ਕਿਤੇ ਧੜੇਬੰਦੀ ਹੈ? ਕਿਤੇ ਵੜਿੰਗ ਸਾਹਿਬ ਰੈਲੀਆਂ ਕਰਦੇ ਆ, ਪੰਜਾਬ ਬਹੁਤ ਵੱਡਾ ਆ, ਆਪਣੇ ਨਵਜੋਤ ਸਿੱਧੂ ਜੀ ਨੂੰ ਸੱਦ ਲਿਆ, ਉਹ 'ਚ ਧੜੇਬਾਜ਼ੀ ਕੀ ਕਿੱਥੇ ਧੜੇਬਾਜ਼ੀ ਦੀ ਕਿਹੜੀ ਗੱਲ ਹੋ ਗਈ?
ਆਪਣੇ ਇਸ ਅਹ, ਇਸ ਰੈਲੀ ਨੂੰ ਤੁਸੀਂ ਕਿੱਦਾਂ, ਅਹ, ਜ਼ਿਲ੍ਹੇ ਲੈਵਲ ਤੇ ਲੈ ਕੇ ਜਾਓ, ਵਿਧਾਨ ਸਭਾ ਕੰਸਟੀਚੁਐਂਸੀ?
ਅੱਜ ਹਾਲੇ ਤੱਕ ਤਾਂ ਇਹ ਵਿਧਾਨ ਸਭਾ ਦੇ ਲੈਵਲ ਦੀ ਹੈ। ਜੇ ਸਿੱਧੂ ਸਾਹਿਬ ਦਾ ਹੁਕਮ ਹੋਇਆ ਤਾਂ ਇਹਨੂੰ ਹਰ ਵਿਧਾਨ ਸਭਾ ਦੀ ਕਨਸਟੀਚੁਐਂਸੀ 'ਚ ਵੀ ਕਰਾਵਾਂਗੇ ਤੇ ਜ਼ਿਲ੍ਹੇ ਵਾਈਜ਼ ਵੀ ਕਰਾਵਾਂਗੇ।
ਸਭ ਤੋਂ ਵੱਡੀ ਗੱਲ ਹੈ ਵੀ ਸੀਨੀਅਰ ਲੀਡਰਸ਼ਿਪ ਜਿਹੜੀ ਹੈਗੀ ਆ, ਉਹਨਾਂ ਨਾਲ ਤੁਸੀਂ ਟੱਚ ਹੈਗੇ ਆ ਜਾਂ ਉਹਨਾਂ ਨੂੰ ਲੈ ਕੇ ਨਾਲ ਜਾਂ ਉਹਨਾਂ ਨੂੰ ਮੈਸੇਜ ਕਨਵੇ ਕਰੋਗੇ ਜਾਂ
ਤੁਹਾਡੇ ਰਾਹੀਂ ਵੀ ਉਹਨਾਂ ਨੂੰ ਮੈਸੇਜ ਕਨਵੇ ਕਰਦੇ ਆ, ਉਹਨਾਂ ਨੂੰ ਜਾ ਕੇ ਵੀ ਕਵਾਂਗੇ ਕਿ ਸਾਡੀ ਰੈਲੀ ਦੇ ਵੀ ਸ਼ਾਮਲ ਹੋਵੋ।
ਮੇਨ ਮੋਟਿਵ ਤੇ ਮਕਸਦ ਕੀ ਹੈ ਇਸ ਰੈਲੀ ਦਾ?
ਮਕਸਦ ਕਾਂਗਰਸ ਨੂੰ ਤਕੜਾ ਕਰਨਾ, ਚੌਵੀ ਚ ਇਲੈਕਸ਼ਨ ਹੈ ਲੋਕ ਸਭਾ ਦੇ, ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰੀਏ, ਕਾਂਗਰਸ ਪਾਰਟੀ ਨੂੰ ਤਕੜਾ ਕਰੀਏ, ਉਹ ਸਾਡਾ ਮਕਸਦ ਆ।